ਸਭ ਨਾਲ ਵਰਤਿਆ ਵੀਰੇ, ਬਗਾਨਿਆਂ ਨਾਲ ਵੀ ਵਰਤਿਆ, ਆਪਣਿਆਂ ਨਾਲ ਵੀ ਵਰਤਿਆ, ਚੰਗਿਆਂ ਨਾਲ ਵੀ ਵਰਤਿਆ, ਮਾੜਿਆਂ ਨਾਲ ਵੀ ਵਰਤਿਆ, ਯਾਰਾਂ ਨਾਲ ਵੀ ਵਰਤਿਆ, ਭਰਾਵਾਂ ਨਾਲ ਵੀ ਵਰਤਿਆ, ਰਿਸ਼ਤੇਦਾਰਾਂ ਨਾਲ ਵੀ ਵਰਤਿਆ, ਸਭ ਨਾਲ ਵਰਤਿਆ, ਪਰ ਖੜਿਆ ਕੋਈ ਨਹੀਂ, ਖੜਿਆ ਕੋਈ ਨਹੀਂ। ਖੜਿਆ ਉਹ ਜਿਹਦੇ ਨਾਲ ਕਦੇ ਵਰਤਿਆ ਹੀ ਨਹੀਂ ਸੀ, ਜਿਹਦੇ ਨਾਲ ਕਦੇ ਸੋਚਿਆ ਹੀ ਨਹੀਂ ਸੀ ਵੀ ਇਹ ਵੀ ਸਾਡੇ ਨਾਲ ਮਾੜੇ ਟਾਈਮ 'ਚ ਖੜੂਗਾ। ਇੱਥੇ ਜਿਹਦਾ ਜਿੰਨਾ ਕਰੋਗੇ ਨਾ, ਉਹਨੇ ਤੁਹਾਡੀਆਂ ਜੜ੍ਹਾਂ ਪੱਟਣੀਆਂ। ਆਉਂਦਾ ਜਾਂਦਾ ਰਾਹੀ ਵੀ ਕਈ ਵਾਰ ਉਹ ਫਰਜ਼ ਨਿਭਾ ਜਾਂਦਾ ਜਿਹੜੇ ਫਰਜ਼ ਆਪਣਿਆਂ ਨੇ ਨਿਭਾਉਣੇ ਹੁੰਦੇ ਆ, ਆਪਣਿਆਂ ਨੇ ਨਿਭਾਉਣੇ ਹੁੰਦੇ ਆ।
जिस्म फरोशी की इस दुनिया में ना जाने क्या क्या बिका हुआ है।
ਜਿਉਂਦੇ ਰਹੋ।
मैं तो भूल जाऊंगा ज्यादतियां तेरी, पर उसने सब लिखा हुआ है।